ਕਦੇ ਸੋਚਿਆ ਤੁਸੀਂ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਵੀ ਲੋਕ ਤੁਹਾਨੂੰ ਦੇਖ ਕੇ ਐਵੇਂ ਫੀਲ ਕਰਦੇ ਆ ਜਿਵੇਂ ਤੁਸੀਂ ਉਹਨਾਂ ਦਾ ਕੁਝ ਖੋਹ ਲਿਆ ਹੋਵੇ? ਤੁਸੀਂ ਖੁਸ਼ ਹੋ ਤਾਂ ਉਹਨਾਂ ਨੂੰ ਚੁੱਭਦਾ ਹੈ ਕਿ ਅੱਜ ਖੁਸ਼ ਕਿਵੇਂ ਹੈ, ਤੇ ਜਦੋਂ ਤੁਸੀਂ ਅੱਗੇ ਵਧਣ ਲੱਗ ਜਾਓ, ਤਰੱਕੀ ਕਰਨ ਲੱਗ ਜਾਓ, ਤਾਂ jealous ਕਰਨ ਲੱਗ ਜਾਂਦੇ ਆ। ਪਰ ਕੀ ਤੁਸੀਂ ਜਾਣਦੇ ਹੋ, ਇਹ ਸਭ ਤੁਹਾਡੇ ਨਹੀਂ, ਉਹਨਾਂ ਦੇ ਮਨਾਂ ਦੇ ਡਰ ਦਾ ਨਤੀਜਾ ਹੈ? ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਲੋਕ ਤੁਹਾਡੇ ਤੋਂ jealous ਕਿਉਂ ਕਰਦੇ ਨੇ ਤੇ ਤੁਸੀਂ ਇਸ ਨੂੰ ਆਪਣੀ ਗਰੋਥ ਦਾ ਵੈਪਨ ਕਿਵੇਂ ਬਣਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੈਲਸੀ ਦੀ ਜੜ। ਜੈਲਸੀ ਦਾ ਜਨਮ ਉਦੋਂ ਹੁੰਦਾ ਜਦੋਂ ਕਿਸੇ ਨੂੰ ਦੂਜੇ ਦੀ ਲਾਈਫ ਵਿੱਚ ਉਹ ਦਿਖਦਾ ਹੈ ਜੋ ਉਹਦੇ ਕੋਲ ਨਹੀਂ ਹੁੰਦਾ। ਕਿਸੇ ਨੂੰ ਤੁਹਾਡੀ ਤਰੱਕੀ ਚੁੱਭਦੀ ਹੈ, ਕਿਸੇ ਨੂੰ ਤੁਹਾਡੀਆਂ ਕੋਠੀਆਂ ਕਾਰਾਂ, ਤੇ ਕਿਸੇ ਨੂੰ ਤਾਂ ਸਿਰਫ ਇਹ ਗੱਲ ਹੀ ਚੁੱਭਦੀ ਹੈ ਕਿ ਤੁਸੀਂ ਖੁਸ਼ ਕਿਉਂ, ਜਦੋਂ ਕਿ ਆਪ ਖੁਸ਼ ਨਹੀਂ ਹੁੰਦੇ। ਮਨੋਵਿਗਿਆਨ ਦੱਸਦਾ ਹੈ ਕਿ ਜਿਹੜਾ ਇਨਸਾਨ ਆਪਣੇ ਆਪ ਨਾਲ ਖੁਦ ਖੁਸ਼ ਨਹੀਂ ਹੋ ਸਕਦਾ, ਉਹ ਕਦੇ ਦੂਸਰੇ ਦੀ ਖੁਸ਼ੀ ਸਹਾਰ ਨਹੀਂ ਸਕਦਾ। ਜਦੋਂ ਤੁਸੀਂ ਥੋੜ੍ਹੀ ਜਿਹੀ ਵੀ ਤਰੱਕੀ ਕਰਨ ਲੱਗ ਜਾਂਦੇ ਹੋ, ਉਹਨਾਂ ਨੂੰ ਹੁੰਦਾ ਹੈ ਕਿ ਇਹ ਸਾਡੇ ਤੋਂ ਅੱਗੇ ਨਾ ਵੱਧ ਜਾਣ। ਜਦੋਂ ਤੁਸੀਂ ਥੋੜ੍ਹੇ ਜਿਹੇ ਵਧੀਆ ਕੱਪੜੇ ਪਾ ਕੇ, ਵਧੀਆ ਤਿਆਰ ਹੋ ਕੇ ਰਹਿਣ ਲੱਗ ਜਾਓ, ਤਾਂ ਉਹਨਾਂ ਨੂੰ ਹੁੰਦਾ ਹੈ ਕਿ ਇਹ ਵਧੀਆ ਕਿਵੇਂ ਰਹਿਣ ਲੱਗ ਗਿਆ। ਇਸ ਕਰਕੇ ਜੈਲਸੀ ਕਰ ਕਰਕੇ ਉਹ ਲੋਕ ਤੁਹਾਡੇ ਤੋਂ ਅੱਗੇ ਵਧਣ ਦੀ ਬਜਾਏ ਪਿੱਛੇ ਹੋਣ ਲੱਗ ਜਾਂਦੇ ਆ। ਜੈਲਸੀ ਦਾ ਮਨੋਵਿਗਿਆਨ ਕੀ ਕਹਿੰਦਾ ਹੈ? ਮਨੁੱਖ ਦਾ ਮਨ ਹਮੇਸ਼ਾ ਕੰਪੇਅਰ ਕਰਦਾ ਹੈ, ਇਹ ਬੰਦੇ ਦੀ ਆਦਤ ਹੈ। ਜਦੋਂ ਕੰਪੈਰੀਜ਼ਨ ਧੰਨਵਾਦ ਤੋਂ ਨਹੀਂ, ਈਗੋ ਤੋਂ ਹੁੰਦੀ ਹੈ, ਉਹਨੂੰ ਜੈਲਸੀ ਕਹਿੰਦੇ ਆ। ਤੁਹਾਡੇ ਕੱਪੜੇ ਦੇਖ ਕੇ jealous ਹੁੰਦਾ ਹੈ ਕਿ ਤੁਸੀਂ ਵਧੀਆ ਕੱਪੜੇ ਪਾ ਕੇ ਤਿਆਰ ਹੋ ਕੇ ਕਿਉਂ ਰਹਿੰਦੇ ਹੋ। ਉਹ ਚਾਹੁੰਦੇ ਆ ਕਿ ਤੁਸੀਂ ਪਾਟੇ ਪੁਰਾਣੇ ਕੱਪੜਿਆਂ 'ਚ ਰੁਲੇ ਖੁੱਲੇ ਰਹੋ, ਸਾਡੇ ਤੋਂ ਵਧੀਆ ਨਾ ਰਹੋ। ਤੁਸੀਂ ਕਾਰ ਲੈ ਲਈ ਤਾਂ ਉਹਨਾਂ ਨੂੰ ਲੱਗਦਾ ਕਿ ਕਾਰਾਂ, ਗੱਡੀਆਂ, ਕੋਠੀਆਂ ਸਭ ਸਾਡੇ ਘਰ ਹੀ ਹੋਣੀਆਂ ਚਾਹੀਦੀਆਂ, ਇਹਨਾਂ ਨੇ ਕਿਵੇਂ ਲੈ ਲਈ? ਫਿਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਕਿ ਅਸੀਂ ਹਮੇਸ਼ਾ ਬੰਦੇ ਦੇ ਮੂੰਹ ਤੋਂ ਨਹੀਂ ਦਿਖਦੀ। ਕਈ ਵਾਰ ਬੰਦਾ ਆਪਣੇ ਨਾਲ ਹੱਸ ਹੱਸ ਕੇ ਗੱਲਾਂ ਕਰ ਰਿਹਾ ਹੁੰਦਾ ਹੈਗਾ, ਵਧਾਈਆਂ ਦੇ ਰਿਹਾ ਹੁੰਦਾ, ਪਰ ਅੰਦਰੋਂ ਅੰਦਰ ਮੱਚ ਮੱਚ ਕੇ ਸਵਾਹ ਬਣ ਗਿਆ ਹੁੰਦਾ, ਤੇ ਫਿਰ ਘਰੇ ਜਾ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਕਰ ਦਿੰਦੇ ਆ। ਪਰ ਉਹ ਬੰਦੇ jealous ਕਰ ਰਹੇ ਹੁੰਦੇ ਆ ਕਿ ਜਿਨ੍ਹਾਂ ਦੇ ਆਪਦੇ ਪੱਲੇ ਕੁਛ ਵੀ ਨਹੀਂ ਹੁੰਦਾ ਤੇ ਦੂਜਿਆਂ ਦੀਆਂ ਗੱਲਾਂ ਚੱਕ ਚੱਕ ਕੇ ਕਰਦੇ ਨੇ। ਸੋਚਦੇ ਆ ਕਿ ਇਹਨਾਂ ਨੇ ਕਿਵੇਂ ਲੈ ਲਏ, ਇਹ ਸਭ ਸਾਡੇ ਕੋਲੇ ਹੋਣਾ ਚਾਹੀਦਾ ਸੀ। ਕਿ ਉਹਨਾਂ ਨੂੰ ਦੂਸਰਿਆਂ ਦੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ। ਤੁਸੀਂ ਉਹਨਾਂ ਲਈ ਟ੍ਰਿਗਰ ਬਣਦੇ ਹੋ। ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤੇ ਆਪਣਾ ਕੰਮ ਕਰਦੇ ਹੋ, ਉਹਨਾਂ ਨੂੰ ਲੱਗਦਾ ਹੈ ਇਹਦੇ ਵਿੱਚ ਐਟੀਟਿਊਡ ਹੈ। ਜਦੋਂ ਤੁਸੀਂ ਓਪਨਲੀ ਐਕਸਪ੍ਰੈਸ ਕਰਦੇ ਹੋ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਦਿਖਾਵਾ ਕਰ ਰਿਹਾ, ਤੇ ਜਦੋਂ ਤੁਸੀਂ ਸਟਰੋਂਗ ਬਣ ਜਾਂਦੇ ਹੋ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਘਮੰਡ ਆ ਗਿਆ, ਇਹਦੇ ਵਿੱਚ ਹੰਕਾਰ ਆ ਗਿਆ। ਅਸਲ ਵਿੱਚ ਤੁਸੀਂ ਕੁਛ ਵੀ ਕਰ ਲਓ, ਜਿਹੜੇ ਲੋਕ jealous ਕਰਦੇ ਨੇ ਉਹਨਾਂ ਨੂੰ ਹਰ ਹਾਲਤ ਵਿੱਚ ਤੁਹਾਡੇ ਤੋਂ ਪ੍ਰੋਬਲਮ ਹੀ ਰਹੇਗੀ, ਕਿਉਂਕਿ ਉਹਨਾਂ ਦੀਆਂ ਅੱਖਾਂ ਤੁਹਾਡੀ success ਨੂੰ ਕਦੇ ਬਰਦਾਸ਼ਤ ਨਹੀਂ ਕਰ ਸਕਦੀਆਂ। ਤੇ ਜਦੋਂ ਕਿਸੇ ਦਾ ਹੰਕਾਰ ਤੁਹਾਡੀ ਤਰੱਕੀ ਨਾਲ ਟੁੱਟਦਾ ਹੈ ਤਾਂ ਉਹ ਤੁਹਾਡੇ ਖਿਲਾਫ ਨੈਗੇਟਿਵਿਟੀ ਫੈਲਾਉਣਾ ਸ਼ੁਰੂ ਕਰ ਦਿੰਦੇ ਆ। ਪਰ ਯਾਦ ਰੱਖਿਓ, ਜੈਲਸੀ ਕਰਨ ਵਾਲੇ ਲੋਕ ਹਮੇਸ਼ਾ ਪਿੱਛੇ ਰਹਿ ਜਾਂਦੇ ਆ। ਜੈਲਸੀ ਹਮੇਸ਼ਾ ਬੰਦੇ ਨੂੰ ਜਲਾਉਂਦੀ ਹੈ, ਵਧਾਉਂਦੀ ਨਹੀਂ। ਤੁਸੀਂ ਕੀ ਕਰੋ? ਜੇ ਲੋਕ ਤੁਹਾਡੇ ਤੋਂ jealous ਕਰਦੇ ਨੇ ਤਾਂ ਸ਼ੁਕਰ ਕਰੋ ਮਾਲਕ ਦਾ, ਕਿਉਂਕਿ ਤੁਸੀਂ ਕੁਝ ਐਸਾ ਕਰ ਰਹੇ ਹੋ ਜੋ ਨੋਟਿਸ ਕੀਤਾ ਜਾ ਰਿਹਾ। ਪੱਥਰ ਹਮੇਸ਼ਾ ਉਸ ਰੁੱਖ ਤੇ ਸੁੱਟੇ ਜਾਂਦੇ ਨੇ ਜਿਸ ਤੇ ਫਲ ਆਉਂਦੇ ਆ। ਇਸ ਲਈ ਕਦੇ ਆਪਣੀ ਚਮਕ ਨੂੰ ਘਟਾਓ ਨਾ ਕਿਸੇ ਦੀਆਂ ਜਲਨ ਭਰੀਆਂ ਅੱਖਾਂ ਕਰਕੇ। ਉਹਨਾਂ ਨੂੰ ਪ੍ਰੂਵ ਕਰਨ ਦੀ ਲੋੜ ਨਹੀਂ, ਸਿਰਫ ਆਪਣੇ ਆਪ ਨੂੰ ਇੰਪਰੂਵ ਕਰੋ। ਆਪਣੀ ਐਨਰਜੀ ਨੂੰ ਉੱਥੇ ਲਾਓ ਜਿੱਥੇ ਜ਼ਰੂਰਤ ਹੈ, ਨਾ ਕਿ ਲੋਕਾਂ ਦੀਆਂ ਫਾਲਤੂ ਗੱਲਾਂ ਵਿੱਚ।
ਜਦੋਂ ਕੋਈ ਤੁਹਾਡੇ ਤੇ jealous ਹੁੰਦਾ ਹੈ, ਉਹ ਸੀਕ੍ਰੇਟਲੀ ਤੁਹਾਡੀ ਵੈਲਿਊ ਐਕਸੈਪਟ ਕਰ ਰਿਹਾ ਹੁੰਦਾ ਹੈ, ਕਿਉਂਕਿ ਕੋਈ ਕਿਸੇ ਤੇ ਤਾਂ ਹੀ jealous ਕਰਦਾ ਹੈ ਜਦੋਂ ਉਹਦੇ ਵਿੱਚ ਕੁਝ ਖਾਸ ਦੇਖਦਾ ਹੈ। ਇਸ ਲਈ jealousy ਨੂੰ ਥ੍ਰੈਟ ਨਾ ਸਮਝੋ, ਇਹਨੂੰ ਸਿਗਨਲ ਸਮਝੋ ਕਿ ਤੁਸੀਂ ਸਹੀ ਰਾਹ ਤੇ ਹੋ। Jealousy ਕਰਨ ਵਾਲੇ ਲੋਕਾਂ ਨਾਲ ਕਿਵੇਂ ਡੀਲ ਕਰੀਏ? ਪਹਿਲੀ ਗੱਲ, ਚੁੱਪ ਰਹੋ, ਕਿਉਂਕਿ ਹਰ ਉੱਤਰ ਸ਼ਬਦਾਂ ਨਾਲ ਨਹੀਂ, ਕਈ ਵਾਰ ਰਿਜ਼ਲਟ ਨਾਲ ਵੀ ਦਿੱਤਾ ਜਾਂਦਾ ਹੈ। ਆਪਣਾ ਸਰਕਲ ਚੰਗਾ ਬਣਾਓ, ਚੰਗੇ ਲੋਕਾਂ ਨਾਲ ਰਹੋ, ਚੰਗੇ ਲੋਕਾਂ ਨਾਲ ਉੱਠੋ ਬੈਠੋ। ਉਹ ਲੋਕ ਚੁਣੋ ਜਿਹੜੇ ਤੁਹਾਡੇ ਵਾਕਈ ਤਰੱਕੀ ਤੋਂ ਖੁਸ਼ ਹੋਣ, ਨਾ ਕਿ jealous ਕਰਨ। ਤੇ ਤੀਜੀ ਗੱਲ, ਪਰਮਾਤਮਾ ਦੇ ਸ਼ੁਕਰਗੁਜ਼ਾਰ ਰਹੋ। ਜਿਹੜੀ ਚੀਜ਼ ਅੱਜ ਤੁਹਾਡੇ ਕੋਲੇ ਹੈ, ਨਹੀਂ ਹੈ, ਹਰ ਇੱਕ ਚੀਜ਼ ਲਈ ਸ਼ੁਕਰਗੁਜ਼ਾਰ ਰਹੋ, ਧੰਨਵਾਦ ਕਰੋ ਉਸ ਪਰਮਾਤਮਾ ਦਾ। ਕਿਸੇ ਦੇ jealousy ਵਾਲੇ ਸੁਭਾਅ ਨੂੰ ਪਰਸਨਲੀ ਨਾ ਲਓ, ਉਹ ਤੁਹਾਡੀ ਰਿਐਲਿਟੀ ਨਹੀਂ ਹੈ, ਉਹਨਾਂ ਦੀ ਇਨਸਿਕਿਉਰਿਟੀ ਹੈ। ਤੇ ਜਦੋਂ ਕੋਈ ਤੁਹਾਡੀ ਸਕਸੈਸ ਤੇ ਜਲਦਾ ਹੈ, ਮੁਸਕਰਾ ਕੇ ਕਹਿ ਦਿਆ ਕਰੋ, ਇਹ ਤਾਂ ਸ਼ੁਰੂਆਤ ਹੈ, ਅਜੇ ਬਹੁਤ ਕੁਝ ਬਾਕੀ ਹੈ। ਕਿਉਂਕਿ ਤੁਸੀਂ ਜਾਣਦੇ ਹੋ, ਅੱਜ ਤੁਸੀਂ ਜਿੱਥੇ ਹੋ ਉੱਥੇ ਪਹੁੰਚਣ ਲਈ ਤੁਹਾਨੂੰ ਰਾਤਾਂ ਜਾਗਣੀਆਂ ਪਈਆਂ ਹੈ, ਦੁੱਖ ਸਹੇ ਨੇ, ਸਟਰਗਲ ਕੀਤੀ ਹੈ, ਤੇ ਉਹਨਾਂ ਲੋਕਾਂ ਨੂੰ ਤੁਹਾਡਾ ਰਿਜ਼ਲਟ ਦਿਖਦਾ ਹੈ, ਨਾ ਕਿ ਮਿਹਨਤ। ਦੁਨੀਆ ਹਮੇਸ਼ਾ ਹੀ jealous ਕਰਦੀ ਰਹੂਗੀ ਉਹਨਾਂ ਲੋਕਾਂ ਤੋਂ ਜਿਹੜੇ ਲੋਕ ਹਮੇਸ਼ਾ ਉਹਨਾਂ ਤੋਂ ਅੱਗੇ ਰਹਿਣਗੇ। ਕਿਸੇ ਦੀ ਵੀ ਗੱਲ ਨੂੰ ਸੀਰੀਅਸਲੀ ਨਾ ਲਓ ਤੇ ਚੁੱਪਚਾਪ ਅੱਗੇ ਵਧਦੇ ਰਹੋ। ਇੱਕ ਉਹੀ ਲੋਕ ਜਿਹੜੇ ਅੱਜ ਤੁਹਾਡੀ ਪਿੱਠ ਪਿੱਛੇ ਗੱਲਾਂ ਕਰਦੇ ਨੇ, ਉਹੀ ਤੁਹਾਡੀ ਵਾਹ-ਵਾਹੀ ਕਰਨਗੇ ਤੇ ਤੁਸੀਂ ਕਹੋਗੇ, ਮੈਂ ਕਦੇ ਕਿਸੇ ਨਾਲ jealousy ਨਹੀਂ ਕੀਤੀ, ਇਸ ਕਰਕੇ ਮੈਂ ਹਮੇਸ਼ਾ ਅੱਗੇ ਵਧਿਆ। ਵਾਲੇ ਲੋਕ ਹਮੇਸ਼ਾ ਪਿੱਛੇ ਰਹਿ ਜਾਂਦੇ ਆ। ਅੱਗੇ ਕੁਝ ਸਿੱਖਣ ਨੂੰ ਮਿਲਿਆ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੇ ਜੋ ਤੁਹਾਡੀ ਜ਼ਿੰਦਗੀ ਬਦਲ ਸਕੇ। ਤੇ ਯਾਦ ਰੱਖੋ, ਜਿਹੜੇ ਅੱਜ ਤੁਹਾਡੇ ਤੋਂ jealous ਕਰਦੇ ਨੇ, ਉਹੀ ਕੱਲ੍ਹ ਤੁਹਾਡੀ ਇਨਸਪੀਰੇਸ਼ਨ ਬਣਨਗੇ। Thank you.